ਇਹ ਐਚ ਆਰ ਲੱਗੇ ਆ ਸਾਰੇ। ਇਹ ਦੇਖੋ, ਇਹ ਜੈਲ ਲੱਗੀ ਐਲੋਵੀਰਾ ਐਲੋਵੀਰਾ ਜੈਲ ਦੇ ਉੱਤੇ ਅੱਸੀ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦੀ ਪੈਣੀ? ਤੀਹ ਰੁਪਏ ਦੀ। ਅੱਸੀ ਰੁਪਏ ਐਮ ਆਰ ਪੀ, ਤੀਹ ਰੁਪਏ ਦੀ। ਦੱਸੋ, ਇੱਕ ਜੇ ਅੱਜ ਤੁਹਾਡੇ ਭਰਾ ਨੇ ਕੋਈ ਰੇਟ ਦੱਸਿਆ ਨਾ, ਤੇ ਛੇ ਮਹੀਨੇ ਬਾਅਦ ਤੁਸੀਂ ਚੀਜ਼ ਲੈ ਲਓਗੇ, ਉਹੀ ਰੇਟ ਦਵਾਂਗਾ ਤੁਹਾਨੂੰ। ਸਭ ਤੋਂ ਵੱਡੀ ਗੱਲ, ਇਹ ਦੇਖੋ, ਇਹ ਫੇਸ ਵਾਸ਼ ਹੈ। ਤੁਹਾਡੇ ਸਾਹਮਣੇ ਤਾਂ ਵੀਡੀਓ ਬਣਾ ਰਿਹਾ, ਅੱਜ ਕਾਫੀ ਦਿਨਾਂ ਬਾਅਦ ਨਵਾਂ ਸਟਾਕ ਆਇਆ ਹੈ। ਠੀਕ ਹੈ ਜੀ, ਇੱਕ ਸੌ ਪੱਚੀ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ। ਤਿੰਨ ਤਰ੍ਹਾਂ ਦੇ ਫੇਸ ਵਾਸ਼ ਨੇ। ਇਹ ਦੇਖੋ, ਇਹ ਐਲੋਵੀਰਾ ਆ ਗਈ, ਠੀਕ ਹੈ, ਐਪਰੀਕੋਟ ਲੈਮਨ ਆ ਗਿਆ, ਇਹ ਦੇਖੋ, ਇਹ ਸਟ੍ਰਾਬੇਰੀ ਆ ਗਿਆ। ਇੱਕ ਸੌ ਪੱਚੀ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ। ਤੁਹਾਨੂੰ ਕੰਪਨੀ ਦਾ ਫੇਸ ਵਾਸ਼ ਸਿਰਫ ਪੰਦਰਾਂ ਰੁਪਏ ਦਾ ਦੇ ਦਾਂਗਾ। ਚੱਕੋ। Colour, colour tubes, developer, shampoo, conditioner. ਪੰਜ ਲੀਟਰ ਦਾ ਸ਼ੈਂਪੂ ਤੁਹਾਨੂੰ ਸਿਰਫ ਦੋ ਸੌ, ਪੰਜ ਲੀਟਰ ਦੀ ਕੈਨੀ ਦੋ ਸੌ ਰੁਪਏ ਦੀ। ਠੀਕ ਹੈ ਜੀ। ਇਹ ਐਨਜੋ ਤੁਹਾਨੂੰ ਦੇ ਦਾਂਗਾ ਸੱਠ ਰੁਪਏ ਦੀ, ਸੱਠ ਰੁਪਏ ਦੀ ਤੁਹਾਨੂੰ ਐਨਜੋ, ਸੌ ਰੁਪਏ ਦੀ ਸਪਾ, ਇੱਕ ਕਿਲੋ ਬਲੀਚ, ਅੱਧਾ ਕਿਲੋ ਬਲੀਚ ਸੌ ਰੁਪਏ, ਦੋ ਸੌ ਰੁਪਏ। ਇਹ ਸਾਰੇ ਕਲਰ ਲੱਗੇ ਆ। ਤੀਹ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਚੌਦਾਂ ਰੁਪਏ ਦਾ। ਨੂੰ ਹੇਅਰ ਰਿਮੂਵਰ ਕਰੀਮ ਪੈਣੀ ਹੈ ਪੰਜਾਹ ਰੁਪਏ ਐਮ ਆਰ ਪੀ, ਸਿਰਫ ਪੰਜ ਰੁਪਏ ਦੀ। ਹੇਅਰ ਰਿਮੂਵਰ ਕਰੀਮ ਲੱਗੀ ਹੋਈ ਹੈ, ਤੁਹਾਨੂੰ ਹੇਅਰ ਰਿਮੂਵਰ ਕਰੀਮ ਪੈਣੀ ਹੈ ਪੰਜਾਹ ਰੁਪਏ ਐਮ ਆਰ ਪੀ, ਸਿਰਫ ਪੰਜ ਰੁਪਏ ਦੀ। ਪੰਜਾਹ ਰੁਪਏ ਐਮ ਆਰ ਪੀ, ਸਿਰਫ ਪੰਜ ਰੁਪਏ। ਠੀਕ ਹੈ ਜੀ। ਇਹ ਦੇਖੋ, ਇਹ ਸਾਰੇ ਕਲਰ ਲੱਗੇ ਆ। ਤੀਹ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਚੌਦਾਂ ਰੁਪਏ ਦਾ। ਤੀਹ ਰੁਪਏ ਐਮ ਆਰ ਪੀ, ਚੌਦਾਂ ਰੁਪਏ ਦਾ। ਠੀਕ ਹੈ ਜੀ। ਤੇ ਵੀਡੀਓ ਬਣਾਈ ਜਾਂਦੇ ਆਪਾਂ, ਕਾਫੀ ਲੰਮੀ ਹੋ ਜਾਣੀ ਹੈ। ਅੱਜ ਤੁਹਾਨੂੰ ਇੱਧਰ ਵਾਲੀ ਦੁਕਾਨ ਦੀ ਵੀਡੀਓ ਬਣਾ ਕੇ ਦਿਖਾ ਰਿਹਾ, ਤੁਹਾਨੂੰ ਰੇਟ ਦੱਸ ਰਿਹਾ। ਨਾਲ ਦੀ ਦੁਕਾਨ ਦੇ ਉੱਤੇ ਸਾਰੀ ਸਲੂਨ ਆਈਟਮ ਹੈ, ਪਾਰਲਰ ਆਈਟਮ ਹੈ। ਸਾਰੀ ਸਲੂਨ ਆਈਟਮ, ਪਾਰਲਰ ਆਈਟਮ ਮੇਰੇ ਕੋਲ ਹੈਗੀ ਹੈ। ਸੌ ਰੁਪਏ ਦੀ ਤੁਹਾਨੂੰ ਸਪਾ। ਠੀਕ ਹੈ ਜੀ। ਇਹ ਐਨਜੋ ਤੁਹਾਨੂੰ ਦੇ ਦਾਂਗਾ ਸੱਠ ਰੁਪਏ ਦੀ, ਸੱਠ ਰੁਪਏ ਦੀ ਤੁਹਾਨੂੰ ਐਨਜੋ, ਸੌ ਰੁਪਏ ਦੀ ਸਪਾ, ਇੱਕ ਕਿਲੋ ਬਲੀਚ, ਅੱਧਾ ਕਿਲੋ ਬਲੀਚ ਸੌ ਰੁਪਏ, ਦੋ ਸੌ ਰੁਪਏ। ਠੀਕ ਹੈ ਜੀ। ਦੋ ਕਿਲੋ ਦਾ ਫੇਸ਼ੀਅਲ, ਦੋ ਕਿਲੋ ਦਾ ਫੇਸ਼ੀਅਲ ਦੋ ਸੌ ਰੁਪਏ ਦਾ। ਠੀਕ ਹੈ ਜੀ। ਟੈਲਕਮ ਵਗੈਰਾ ਆ ਗਈ। ਠੀਕ ਹੈ ਜੀ। ਤੇ ਲਾਈਨ ਆਪਣਾ ਟ੍ਰਿਮਰ ਆ ਗਏ, ਸਟ੍ਰੇਟਨਰ ਆ ਗਏ, ਕਟਿੰਗ ਕੈਪ ਆ ਗਈ। ਠੀਕ ਹੈ। Highlight, colour, colour tubes, developer, shampoo, conditioner. ਪੰਜ ਲੀਟਰ ਦਾ ਸ਼ੈਂਪੂ ਤੁਹਾਨੂੰ ਸਿਰਫ ਦੋ ਸੌ, ਪੰਜ ਲੀਟਰ ਦੀ ਕੈਨੀ ਦੋ ਸੌ ਰੁਪਏ ਦੀ, ਠੀਕ ਹੈ ਜੀ। ਔਰ ਤੁਹਾਨੂੰ ਕੱਲ ਫਿਰ ਵੀਡੀਓ ਬਣਾ ਕੇ ਦਊਂਗਾ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਸੋਹਣੀਆਂ ਸੋਹਣੀਆਂ ਵੀਡੀਓ। ਤੇ thank you so much ਤੁਹਾਡਾ, ਔਰ ਤੁਸੀਂ ਆਪਣੇ ਭਰਾ ਲਈ ਇੰਨਾ ਟਾਈਮ ਦਿੱਤਾ ਤੇ ਤੁਸੀਂ ਵੀਡੀਓ ਦੇਖ ਰਹੇ ਹੋ ਮੇਰੀ। Thank you, thank you. ਤੁਸੀਂ ਟਾਈਮ ਦੇਖ ਸਕਦੇ ਹੋ, ਰਾਤ ਦੇ ਬਾਰਾਂ ਵੱਜ ਗਏ ਨੇ। ਦਿਨੇ ਸਾਡੇ ਕੋਲ ਟਾਈਮ ਨਹੀਂ ਹੁੰਦਾ, ਅਸੀਂ ਵੀਡੀਓ ਨਹੀਂ ਬਣਾ ਪਾਉਂਦੇ, ਔਰ ਇਹ ਸਿਰਫ ਤੁਹਾਡੇ ਲਈ ਆਪਾਂ ਬਾਰਾਂ ਵਜੇ ਆਏ ਦੁਕਾਨ ਤੇ। Thank you, thank you ਜੀ।